ਲੈ ਲਈ। ਕਰੋ ਦਰਸ਼ਨ ਗੁਰੂ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚੋਂ ਭਗਤ ਧੰਨਾ ਸਾਹਿਬ ਜੀ ਦਾ ਇੱਕ ਬਚਨ ਆਉਂਦਾ, ਉਹ ਕਹਿੰਦੇ ਗੋਪਾਲ ਤੇਰਾ ਆਰਤਾ। ਮੈਂ ਬੇਨਤੀ ਕੀਤੀ ਸੀ ਵੀ ਇੱਥੇ ਆਰਤੇ ਦਾ ਅਰਥ ਆਰਤੀ ਦੇ ਪੁਲਿੰਗ ਵਾਚਕ ਸ਼ਬਦ ਤੋਂ ਨਹੀਂ ਹੈ। ਜਿਵੇਂ ਆਰਤੀ ਇਸਤਰੀ ਲਿੰਗ ਹੈ ਤੇ ਆਰਤੀ ਦਾ ਵਿਪਰੀਤ ਆਰਤਾ, ਇਹ ਇਸ ਸੰਦਰਭ ਵਿੱਚ ਨਹੀਂ ਹੈ। ਆਰਤੀ ਦਾ ਅਰਥ ਹੁੰਦਾ ਹੈ ਆਜਿਜ਼, ਲੋੜਵੰਦ, ਮੰਗਤਾ, ਸਵਾਲੀ ਕਹਿ ਲੋ, ਫਰਿਆਦੀ ਕਹਿ ਲੋ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਮਾਲਕ ਸੁਣਿਆ ਵੀ ਜਿਹੜਾ ਤੇਰੀ ਭਗਤੀ ਕਰਦਾ ਤੂੰ ਉਹਦੇ ਕਾਰਜ ਰਾਸ ਕਰ ਦੇਣਾ, ਤੇ ਮੈਂ ਵੀ ਦੁਖਿਆਰਾ, ਆਜ਼ਿਜ਼, ਲੋੜਵੰਦ ਤੇਰੇ ਦਰ ਤੇ ਫਰਿਆਦੀ ਹੋਈਆਂ ਹੋਇਆ, ਮੇਰੀਆਂ ਕੁਛ ਲੋੜਾਂ ਨੇ, ਮੇਰੀਆਂ ਮੰਗਾਂ ਨੇ। ਹੁਣ ਮੰਗ ਕੀ ਹੈ, ਲਓ ਸੁਣਿਓ। ਕਹਿੰਦੇ ਨੇ ਦਾਲ ਸੀਧਾ ਮੰਗੋ ਘੀਓ, ਮੈਨੂੰ ਦਾਲ, ਘਿਓ ਤੇ ਆਟਾ। ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਜੀਓ ਤੋਂ ਭਾਵ ਜਿੰਦ ਹੈ। ਵੇਹਣੇ ਨਾ ਆਪਾਂ ਘਰ ਦੇ ਵਿੱਚ ਕੋਈ ਚੀਜ਼ ਮੁੱਕ ਜਾਏ ਤੇ ਬੰਦਾ ਵਿਚਾਰਾ ਲੈਣ ਜੋਗਾ ਨਹੀਂ, ਕਿਵੇਂ ਪਰੇਸ਼ਾਨ ਹੁੰਦਾ ਹੈ। ਗ੍ਰਸਤੀ ਵਿਚਾਰਾ ਤੇ ਇਸ ਗੱਲ ਨੂੰ ਜ਼ਿਆਦਾ ਸਮਝਦਾ ਹੈ ਨਾ ਵੀ ਗ੍ਰਸਤੀ ਦੇ ਘਰ ਉਹਨਾਂ ਨਿਆਣਿਆਂ ਨੂੰ ਖਾਣ ਨੂੰ ਆਟਾ ਨਹੀਂ ਆ, ਤੇ ਸੁਭਾਵਿਕ ਹੈ ਇਸ ਚੀਜ਼ ਨੂੰ ਲੈ ਕੇ ਘਰ ਵਿੱਚ ਹੋ ਸਕਦਾ ਵੀ ਪਰਿਵਾਰਕ ਮੈਂਬਰਾਂ 'ਚ, ਪਤੀ ਪਤਨੀ ਵਿੱਚ ਤਕਰਾਰ ਵੀ ਹੋ ਜਾਂਦਾ ਕਈ ਵਾਰੀ, ਸੁਭਾਵਿਕ ਹੈ। ਪ੍ਰਭੂ ਦੇ ਪਿਆਰਿਆਂ ਭਗਤਾਂ ਨੇ ਜਦੋਂ ਮਾਲਕ ਦੇ ਦਰ ਤੋਂ ਮੰਗਿਆ ਤੇ ਉਹ ਕਹਿੰਦੇ ਨੇ ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਮਾਲਕ ਘਿਓ ਦਾਲ ਇਹ ਮੇਰੀਆਂ ਲੋੜਾਂ ਨੇ, ਮੈਂ ਤੁਹਾਡੇ ਤੋਂ ਜਾਚਨਾ ਕਰਕੇ ਮੰਗ ਰਿਹਾ ਵੀ ਇਹ ਇਹ ਮੇਰੀਆਂ ਲੋੜਾਂ ਕਿਰਪਾ ਕਰਕੇ ਪੂਰੀਆਂ ਕਰਿਓ। ਕਾਹਦੇ ਲਈ? ਕਿ ਮੈਂ ਖੁਸ਼ੀ-ਖੁਸ਼ੀ ਜਦੋਂ ਕਿਤੇ ਤੇਰੀ ਬੰਦਗੀ ਵਿੱਚ ਧਿਆਨ ਤੇਰੇ ਵਾਲੇ ਪਾਸੇ ਤੇਰੇ ਭਗਤ ਦਾ ਬਣੇ ਤੇ ਮੈਨੂੰ ਪਿੱਛੇ ਪਰਿਵਾਰ ਦੀਆਂ ਲੋੜਾਂ ਨਾ ਪਰੇਸ਼ਾਨ ਕਰਨ। ਇਹ ਨਾ ਹੋਵੇ ਮੈਂ ਚੌਕੜਾ ਮਾਰ ਕੇ ਰੱਬ ਰੱਬ ਜਾਪ ਰਿਹਾ ਵਾਂ ਤੇ ਪਿੱਛੋਂ ਘਰ ਵਾਲੀ ਕਹੇ ਵੀ ਘਰੇ ਤਾਂ ਆਟਾ ਮੁੱਕਿਆ ਤੇ ਤੇਰੀ ਭਗਤੀ ਕੀ ਕਰੂਗੀ, ਫਿਰ ਗੜਬੜ ਹੋਈ ਨਾ। ਇਸ ਲਈ ਭਗਤਾਂ ਨੇ ਰੱਬ ਤੋਂ ਨਿਸੰਗ ਹੋ ਕੇ, ਝਿਜਕ ਰਹਿਤ ਹੋ ਕੇ, ਮਾਲਕ ਮੈਂ ਕੋਈ ਲਾਲਚ ਨਹੀਂ ਕਰ ਰਿਹਾ, ਇਹ ਮੇਰੀਆਂ ਲੋੜਾਂ ਆ। ਇਸ ਲਈ ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆਂ ਜੁੱਤੀ, ਸਾਧਨ ਕੱਪੜਾ। ਸਾਡੇ ਮੈਂ ਦੇਖਦਾ ਇੱਥੇ ਵੀ ਨਾ ਮੈਨੂੰ ਇੱਕ ਦੋ ਵਾਰ ਇੱਦਾਂ ਦੇ ਕਈ ਪਿਆਰ ਵਾਲੇ ਟੱਕਰੇ ਆ ਵੀ ਜਿਨ੍ਹਾਂ ਨੇ ਆਉਣਾ ਆ ਤੇ ਘਰ ਤੋਂ ਨੰਗੇ ਪੈਰ ਆਉਣ ਦਾ ਇੱਕ ਬਣੀ ਹੁੰਦੀ ਭਾਵਨਾ ਵੀ ਗੁਰਦੁਆਰੇ ਜਾਣਾ ਤੇ ਨੰਗੇ ਪੈਰ ਜਾਣਾ। ਹੁਣ ਜਿਸ ਗੁਰੂ ਕੋਲ ਜਾ ਰਹੇ ਆ ਉਸ ਗੁਰੂ ਕੀ ਬਾਣੀ ਵਿੱਚ ਭਗਤ ਧੰਨਾ ਜੀ ਨੇ ਤਾਂ ਰੱਬ ਦੇ ਕੋਲੋਂ ਜੁੱਤੀ ਮੰਗ ਕੇ ਲਈ ਆ ਵੀ ਤੇਰੇ ਭਗਤ ਨੂੰ ਜੁੱਤੀ ਪੈਰ 'ਚ ਪਾਉਣ ਵਾਸਤੇ ਚਾਹੀਦੀ ਆ। ਉਸ ਗੁਰੂ ਕੋਲ ਅਸੀਂ ਆ ਰਹੇ ਹਾਂ ਤੇ ਅਸੀਂ ਨੰਗੇ ਪੈਰ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਫੈਸਲਾ ਤਾਂ ਗੁਰੂ ਕੀ ਬਾਣੀ ਨੇ ਕਰਨਾ ਹੈ ਨਾ। ਇਸ ਲਈ ਪਨੀਆਂ ਸਾਧਨ, ਸਾਧਨ ਕਹਿੰਦੇ ਕੱਪੜੇ ਨੂੰ, ਨੀਕਾ ਚੰਗੀ ਜੁੱਤੀ ਤੇ ਚੰਗਾ ਕੱਪੜਾ ਵੀ ਚਾਹੀਦਾ ਹੈ। ਅਨਾਜ ਮੰਗੋ ਸੱਤ ਸੀਕਾ, ਸੱਤ ਸੀ ਦਾ ਅਰਥ ਹੈ ਵੀ ਜਿਹੜੀ ਪੈਲੀ ਸੱਤ ਵਾਰੀ ਵਾਹ ਕੇ ਚੰਗੀ ਤਰ੍ਹਾਂ ਬਣਾ ਕੇ ਬੀਜੀ ਹੋਵੇ ਨਾ, ਉਹਦਾ ਅਨਾਜ ਚਾਹੀਦਾ। ਅਨਾਜ ਮੰਗੋ ਸੱਤ ਸੀਕਾ, ਅੱਗੇ ਬਚਨ ਆ ਗਊ ਭੈਂਸ ਮੰਗੋ ਲਵੇਰੀ। ਇਹ ਤਾਂ ਅਸੀਂ ਸਾਰੇ ਸਮਝਦੇ ਹਾਂ ਵੀ ਲਵੇਰਾ ਉਹਨੂੰ ਕਹਿੰਦੇ ਆ ਵੀ ਜਿਹੜਾ ਦੁਧਾਰੂ ਪਸ਼ੂ ਸੱਜਰ ਸੋਇਆ ਹੋਵੇ, ਦੁੱਧ ਦੁੱਧ ਦਿੰਦਾ ਹੋਵੇ। ਪ੍ਰਭੂ ਦੇ ਪਿਆਰਿਆਂ ਭਗਤਾਂ ਨੇ ਰੱਬ ਦੇ ਦਰ ਤੋਂ ਜੋਦੜੀ ਕਰਕੇ ਗਾਂ ਮੱਝ ਵੀ ਮੰਗੀ ਹੈ ਤੇ ਮੰਗੀ ਉਹ ਆ ਜਿਹੜੀ ਦੁੱਧ ਦਿੰਦੀ ਹੋਵੇ, ਲਵੇਰੀ। ਔਰ ਇੱਕ ਤਾਜਨ ਤੁਰੀ ਚੰਗੇਰੀ, ਤੁਰੀ ਕਹਿੰਦੇ ਨੇ ਘੋੜੀ ਨੂੰ। ਇੱਕ ਭਗਤ ਜੀ ਨੇ ਮੰਗ ਕੇ ਰੱਬ ਕੋਲੋਂ ਆਉਣ ਜਾਣ ਦੇ ਲਈ ਨਾ, ਵਿਖਾਉਣ ਲਈ ਨਹੀਂ, ਕਿਤੇ ਵੀ ਹੁੰਦਾ ਵੀ ਵਿਖਾਉਣ ਲਈ ਨਾ, ਲੋੜ ਲਈ ਵੀ ਭਗਤ ਨੇ ਵੀ ਦੁੱਖ ਸੁੱਖ ਵਿੱਚ ਰਿਸ਼ਤੇਦਾਰੀ ਚ ਆਉਣਾ ਜਾਣਾ ਆ ਵਾਂਢੇ, ਇਸ ਲਈ ਇੱਕ ਭਗਤ ਨੂੰ ਘੋੜੀ ਚਾਹੀਦੀ ਹੈ। ਭਗਤ ਨੇ ਟੌਰ ਵਾਸਤੇ ਵਿਖਾਉਣ ਲਈ ਨਹੀਂ ਮੰਗੀ। ਇੱਕ ਸਾਡੇ 'ਚ ਇਹ ਵੀ ਰਿਵਾਜ ਆ ਨਾ ਵੀ ਕਾਰ ਗੱਡੀ ਲੈਣੀ ਹੈ ਤੇ ਇੱਦਾਂ ਦੀ ਲੈਣੀ, ਭਾਵੇਂ ਔਖੇ ਹੋ ਕੇ ਲੈਣਾ ਪਵੇ, ਵੀ ਇੱਕ ਵਾਰੀ ਆਂਢੀ ਗੁਆਂਢੀ ਵੇਖ ਕੇ ਕਹਿਣ ਵੀ ਕਮਾਲ ਕਰਤੀ। ਇਹ ਇਹ ਵੀ ਇੱਕ ਕਲਚਰ ਆ। ਨਹੀਂ, ਸਿਆਣੇ ਕਹਿੰਦੇ ਆ ਵੀ ਆਪਣੀ ਚਾਦਰ ਵੇਖ ਕੇ ਜੇ ਪੈਰ ਪਸਾਰਾਂਗੇ ਨਾ, ਕਿਸੇ ਨੇ ਕੀ ਇੰਨੇ ਹੀ ਸ਼ਬਦ ਕਹਿਣੇ ਆ ਨਾ ਵੀ ਬੜੀ ਮਹਿੰਗੀ ਲੈਣ ਦੀ, ਹੋਰ ਇਹ ਤੋਂ ਬਾਅਦ ਤਾਂ ਕੁਝ ਵੀ ਨਹੀਂ ਨਾ ਹੋਣਾ, ਕਿਸ਼ਤ ਉਹਨੇ ਤਾਂ ਭਰਨੀ ਨਹੀਂ, ਭਰਨੀ ਤਾਂ ਆਪਾਂ ਔਖੇ ਹੋ ਗਏ। ਸਾਧਨ ਦਾ, ਸਵਾਰੀ ਦਾ ਸੰਬੰਧ ਇੱਥੋਂ ਚੁੱਕ ਕੇ ਉੱਥੋਂ ਤੱਕ ਉਹਨੇ ਸਾਨੂੰ ਲਿਆਉਣਾ ਲਿਜਾਣਾ, ਹੋਰ ਕੁਝ ਨਹੀਂ। ਇਹ ਐਵੇਂ ਇੱਕ ਦਿਮਾਗ ਦੇ ਵਿੱਚ ਨਾ ਬੰਦੇ ਦੇ ਇੱਦਾਂ ਦਾ ਬਣ ਚੁੱਕਿਆ ਵੀ ਪਤਾ ਨਹੀਂ ਵੀ ਮਹਿੰਗੀ ਗੱਡੀ ਤੇ ਬੈਠਾ ਸ਼ਾਇਦ ਬੰਦਾ ਹੀ ਮਹਿੰਗਾ ਹੋ ਜਾਏਗਾ ਨਾ। ਇਹ ਐਵੇਂ ਇੱਕ ਭਰਮ ਭੁਲੇਖੇ ਦੇ ਅਧੀਨ ਵਿਚਾਰੇ ਕਈ ਮੈਂ ਉੱਜੜਦੇ ਵੇਖੇ ਆ। ਨਹੀਂ ਉੱਜੜਨਾ ਚਾਹੀਦਾ। ਭਗਤ ਨੇ ਸਵਾਰੀ ਲਈ ਘੋੜੀ ਰੱਬ ਤੋਂ ਮੰਗੀ ਆ ਵੀ ਰੱਬਾ ਮੈਨੂੰ ਇੱਕ ਘੋੜੀ ਚਾਹੀਦੀ ਆ। ਭਗਤ ਨੇ ਵੀ ਦੁੱਖ ਸੁੱਖ ਲਈ ਜਾਣਾ ਆ, ਰਿਸ਼ਤੇਦਾਰੀ 'ਚ ਆਉਣਾ ਜਾਣਾ ਆ, ਤੇ ਇਸ ਲਈ ਇੱਕ ਘੋੜੀ ਵੀ ਚਾਹੀਦੀ ਆ।
ਜਿੱਥੇ ਗਊ ਜਾਂ ਮੱਝ ਮੰਗੀ ਹੈ, ਉੱਥੇ ਘੋੜੀ ਵੀ। ਵਿਖਾਵੇ ਲਈ ਵੀ ਲੋੜ ਆ। ਹੁਣ ਲੋੜ ਵਿੱਚ ਤੇ ਵਿਖਾਵੇ ਵਿੱਚ ਜਿਹੜਾ ਅੰਤਰ ਹੈ, ਉਹ ਸਾਨੂੰ ਸਮਝਣਾ ਪਏਗਾ। ਜਿੱਦਣ ਅਸੀਂ ਸਮਝ ਗਏ ਨਾ, ਲਓ ਤੁਸੀਂ ਲਿਖ ਲਓ, ਉਦਣ ਸੱਚਮੁੱਚ ਅੰਦਰੋਂ ਬੰਦਾ ਸੁਖੀ ਹੋ ਜਾਏਗਾ। ਕਈ ਵਾਰ ਸਾਡੀ ਲੋੜ ਨਹੀਂ ਹੁੰਦੀ, ਅਸੀਂ ਵਿਖਾਵੇ ਲਈ ਔਖੇ ਹੋ ਜਾਂਦੇ ਹਾਂ, ਉਦੋਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਗਊ ਭੈਂਸ ਮਾਂਗੋ ਲਵੇਰੀ, ਇੱਕ ਤਾਜਣ ਤੁਰੀ ਚੰਗੇਰੀ। ਅੱਗੇ ਕਹਿੰਦੇ ਘਰ ਕੀ ਗੀਹਣ ਚੰਗੀ, ਇਸਤਰੀ ਵੀ ਚਾਹੀਦੀ ਹੈ। ਚੰਗੀ ਤੋਂ ਭਾਵ ਸੁਸ਼ੀਲ, ਚੰਗੇ ਨੇਕ ਗੁਣਾ, ਭਗਤੀ ਭਾਵ ਵਾਲਾ ਜਿਹਦਾ ਸੁਭਾਅ ਹੋਵੇ। ਇਸ ਲਈ ਘਰ ਕੀ ਗੀਹਣ ਚੰਗੀ, ਜਨ ਧੰਨਾ ਲੇਵੈ ਮੰਗੀ। ਜਨ ਦਾ ਅਰਥ ਹੁੰਦਾ ਸੇਵਕ, ਤੇਰਾ ਭਗਤ ਜਨ ਧੰਨਾ। ਮਾਲਕ ਇਹ ਮੇਰੀਆਂ ਲੋੜਾਂ ਨੇ ਤੇ ਮੈਂ ਤੁਹਾਡੇ ਤੋਂ ਇਹ ਇਹ ਲੋੜਾਂ ਲਈ ਮੰਗ ਕੇ ਅਰਦਾਸ ਕਰਕੇ ਵੀ ਮਹਾਰਾਜ ਆਹ ਮੈਨੂੰ ਚਾਹੀਦਾ ਆ। ਇਹ ਸਭ ਕੁਝ ਇਸ ਲਈ ਹੈ ਬਈ ਇੱਕ ਥਾਂ ਤੇ ਹੋਰ ਵੀ ਬਾਣੀ ਵਿੱਚ ਪ੍ਰਭੂ ਪਿਆਰਿਆਂ ਦਾ ਭਗਤ ਆਉਂਦਾ ਕਿ ਮੈਂ ਨਾਹੀ ਕੀਤਾ ਲੱਭੋ। ਲੱਭ ਲਾਲਚ ਹੁੰਦਾ ਹੈ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ। ਇਹ ਜਿਹੜੀਆਂ waheguru ਤੇਰੇ ਤੋਂ ਦਾਤਾਂ ਅਰਦਾਸ ਕਰਕੇ ਮੈਂ ਮੰਗ ਰਿਹਾ ਨਾ, ਇਹ ਮੈਂ ਲਾਲਚ ਨਹੀਂ ਕਰ ਰਿਹਾ, ਇਹ ਇਸ ਲਈ ਕਰ ਰਿਹਾ ਵੀ ਮੇਰੀਆਂ ਲੋੜਾਂ ਨੇ, ਲੋੜਾਂ ਪੂਰੀਆਂ ਹੋ ਜਾਣ ਤੇ ਮੈਂ ਜਦੋਂ ਤੇਰੀ ਬੰਦਗੀ ਵਿੱਚ ਬੈਠਾ ਤੇ ਮੈਨੂੰ ਪਰਿਵਾਰ ਦੀਆਂ ਮੁਸ਼ਕਲਾਂ ਲੋੜਾਂ ਨਾ ਪਰੇਸ਼ਾਨ ਕਰਨ, ਕਿਉਂਕਿ ਡਿਸਟਰਬਿੰਗ ਪੈਦਾ ਹੋਵੇਗੀ ਤੇ ਭਗਤੀ ਨਹੀਂ ਨਾ ਹੋਣੀ। ਬਾਬਾ ਜੀ ਨੇ ਤੇ ਇੱਕ ਥਾਂ ਰੱਬ ਨੂੰ ਵੀ ਕਹਿ ਦਿੱਤਾ, ਕਬੀਰ ਸਾਹਿਬ ਨੇ ਵੀ ਮਹਾਰਾਜ ਜੇ ਢਿੱਡ ਭੁੱਖਾ ਆ ਤੇ ਮੈਨੂੰ ਤੂੰ ਕਵੇਂ ਵੀ ਹੁਣ ਮਾਲਾ ਫੜ ਕੇ ਰਾਮ ਰਾਮ ਜਪ, ਤੇ ਮੇਰੇ ਕੋਲ ਕੋਈ ਨਹੀਂ ਜਪਿਆ ਜਾਣਾ। ਹਾਂ ਮੈਂ ਜਪਾਂਗਾ ਪਰ ਭੁੱਖੇ ਢਿੱਡ ਨਾਲ ਨਹੀਂ ਜਪਿਆ ਜਾਣਾ। ਇਸ ਲਈ ਭੂਖੇ ਭਗਤ ਨਾ ਕੀਜੈ, ਜੇ ਮਾਲਾ ਆਪਣੀ ਲੀਜੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਵੇਖੋ, ਇੱਕ ਪਾਸੇ ਆਪਾਂ ਗੁਰੂ ਦਰਬਾਰ ਵਿੱਚ ਇਹ ਸਾਡੀ ਰੂਹ ਦੀ ਖੁਰਾਕ ਹੈ, ਜਿਹੜਾ ਗੁਰੂ ਬਾਣੀ ਦਾ ਬਚਨ ਹੈ ਨਾ, ਕੀਰਤਨ, ਕਥਾ, ਢਾਡੀ ਵਾਰਾਂ, ਨਾਮ ਸਿਮਰਨ ਦੀ ਬਾਤ, ਇਹ ਸਾਡੀ ਰੂਹ ਦੀ ਖੁਰਾਕ ਆ। ਆ ਤੁਸੀਂ ਨਾਲ ਹੀ ਦਰਵਾਜ਼ਾ ਖੋਲ੍ਹ ਕੇ ਪਰੇ ਜਾਣਾ ਹੈ, ਉੱਥੇ ਸਰੀਰ ਦੀ ਖੁਰਾਕ ਦਾ ਪ੍ਰਬੰਧ ਹੈ। ਕਿਉਂਕਿ ਸਰੀਰ ਦੀ ਖੁਰਾਕ ਦੇ ਨਾਲ ਨਾਲ ਜਿਹੜੀ ਰੂਹਾਨੀਅਤ ਖੁਰਾਕ ਹੈ ਨਾ, ਇਹ ਓਨੀ ਹੀ ਜ਼ਰੂਰੀ ਹੈ ਜਿੰਨੀ ਸਰੀਰਕ ਖੁਰਾਕ ਜ਼ਰੂਰੀ ਹੈ।
ਗੁਰੂ ਸਾਹਿਬ ਨੇ ਦੋਨਾਂ ਦਾ ਇੰਤਜ਼ਾਮ ਕੀਤਾ ਵੀ ਭਾਈ ਤੂੰ ਸਰੀਰਕ ਭੋਜਨ ਵੀ ਤੇਰੇ ਲਈ ਗੁਰੂ ਦੇ ਦਰ ਤੇ ਹਾਜ਼ਰ ਆ, ਛਕ, ਪਰ ਇਹ ਨਾ ਹੋਵੇ ਵੀ ਸਰੀਰਕ ਭੋਜਨ ਛਕ ਕੇ ਤੇ ਤੂੰ ਨੌ ਤੋਂ ਗਿਆਰਾਂ ਹੋ ਜਾਵੇਂ। ਰੂਹ ਦਾ ਭੋਜਨ, ਕਥਾ ਕੀਰਤਨ, ਗੁਰਬਾਣੀ ਦਾ ਪਾਠ ਆ, ਇਹ ਵੀ ਝੱਟ ਘੜੀ ਬਹਿ ਕੇ ਇਹ ਵੀ ਲੰਗਰ ਛਕ ਲਾ। ਇਹਦੇ ਨਾਲ ਕੀ ਹੋਏਗਾ? ਇਹਦੇ ਨਾਲ ਤੇਰੀ ਰੂਹ ਤ੍ਰਿਪਤ ਹੋਵੇਗੀ, ਆਤਮਾ ਰੱਜ ਜੇਗੀ। ਕਿਉਂਕਿ ਜੇ ਆਤਮਾ ਭੁੱਖੀ ਹੋਈ, ਇਹਨੂੰ ਵਹਿਮਾਂ ਭਰਮਾਂ ਪਖੰਡ ਰੂਪੀ ਰੋਗਾਂ ਨੇ ਝੱਟ ਘੇਰਾ ਘੱਤ ਲੈਣਾ। ਸਰੀਰ ਕਮਜ਼ੋਰ ਹੋਵੇ ਤੇ ਰੋਗ ਛੇਤੀ ਫੜ ਲੈਂਦੇ ਆ ਨਾ। ਬਾਬਾ ਜੀ ਬਾਣੀ 'ਚ ਕਹਿੰਦੇ ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਰੂਹ ਦਾ ਜਿਹੜਾ ਭੋਜਨ ਆ ਉਹ ਪ੍ਰਮਾਤਮਾ ਪ੍ਰਭੂ ਦਾ ਨਾਮ, ਰੱਬ ਦਾ ਗਿਆਨ ਹੈ, ਜਿਹੜਾ ਗੁਰੂ ਕੋਲੋਂ ਮਿਲ ਰਿਹਾ, ਵਰਤ ਰਿਹਾ ਲੰਗਰ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਵਰਤਦਾ, ਰੂਹ ਦਾ ਭੋਜਨ ਹੀ ਆ ਨਾ। ਬੰਦੇ ਨੇ ਸਰੀਰਕ ਭੋਜਨ ਦੀ ਤਾਂ ਜਾਣਕਾਰੀ ਇੱਧਰੋਂ ਉੱਧਰੋਂ ਲੈ ਲਈ ਹੈ ਵੀ ਸਵੇਰੇ ਕੀ ਖਾਣਾ ਚਾਹੀਦਾ, ਦੁਪਹਿਰੇ ਕੀ ਖਾਣਾ ਚਾਹੀਦਾ ਆ, ਤੇ ਦੁਪਹਿਰ ਢਲੀ ਤੋਂ ਕੀ ਕੀ ਨਹੀਂ ਖਾਣਾ ਚਾਹੀਦਾ ਜਾਂ ਕੀ ਕੀ ਖਾਣਾ ਚਾਹੀਦਾ ਆ। ਇਹ ਤਾਂ ਬੜੀ ਨੌਲੇਜ ਬੰਦੇ ਨੇ ਇੱਧਰੋਂ ਉੱਧਰੋਂ ਇਕੱਠੀ ਕਰ ਲਈ, ਔਰ ਗੰਦੇ ਮੰਦੇ ਭੋਜਨ ਦਾ ਬੰਦੇ ਨੇ ਤਿਆਗ ਵੀ ਕੀਤਾ ਆ। ਪਰ ਰੂਹ ਦਾ ਜਿਹੜਾ ਭੋਜਨ ਆ ਉਹ ਉਹਦੇ ਮੁਤਲਕ ਸਾਨੂੰ ਇਲਮ ਹੀ ਨਹੀਂ ਵੀ ਰੂਹ ਦਾ ਭੋਜਨ ਗੁਰੂ ਦਾ ਉਪਦੇਸ਼, ਗੁਰੂ ਦੀ ਬਾਣੀ, ਗੁਰੂ ਦਾ ਸ਼ਬਦ ਆ। ਹੁਣ ਇਹਨੇ ਸਾਡੀ ਆਤਮਾ ਨੂੰ ਬਲਵਾਨ ਕਰਨਾ ਸੀ ਤੇ ਆਤਮਾ ਨੂੰ ਸੁੱਖ ਨਾਲ ਅਸੀਂ ਭੁੱਖੀ ਮਾਰਿਆ ਹੈ। ਇਹਨੂੰ ਤਾਂ ਸੁਣਨ ਹੀ ਨਹੀਂ ਦਿੱਤਾ ਕਦੀ ਗੁਰੂ ਦਾ ਉਪਦੇਸ਼, ਨਾ ਦੇ ਬਰਾਬਰ। ਫਿਰ ਜਦੋਂ ਆਤਮਾ ਵਿਚਾਰੀ ਭੁੱਖੀ ਹੈ, ਮਾਮੂਲੀ ਮਾਮੂਲੀ ਗੱਲ ਤੇ ਇਹ ਵਹਿਮ ਭਰਮ ਪਖੰਡ ਕਰਮ ਕਾਂਡ ਵਿੱਚ ਇਹ ਇਹਨੇ ਝੱਟ ਪੈ ਜਾਣਾ। ਕਿਉਂ? ਕਿਉਂਕਿ ਸ਼ਬਦ ਰੂਪ ਭੋਜਨ ਨਹੀਂ ਛਕਿਆ। ਤੇ ਜਦੋਂ ਸ਼ਬਦ ਰੂਪ ਭੋਜਨ ਰੂਹ ਨੂੰ ਛਕਾਵਾਂਗੇ ਨਾ, ਤੇ ਫਿਰ ਆਤਮਾ ਬਲਵਾਨ ਹੋਵੇਗੀ। ਤੁਸੀਂ ਤਜਰਬਾ ਕੀਤਾ ਹੋਣਾ ਵੀ ਜਿਹੜਾ ਬੰਦਾ ਰੂਹ ਬਾਣੀ ਨਾਲ ਜੁੜੀ ਹੋਈ ਆ, ਭੈ ਭਾਵਨੀ ਵਿੱਚ ਵਿਚਰਨ ਵਾਲਾ ਆ, ਉਹਨੂੰ ਗੁਰੂ ਕੀ ਸਾਖੀ, ਗੁਰੂ ਕੀ ਬਾਣੀ ਦਾ ਪਤਾ ਆ ਵੀ ਗੁਰੂ ਕੀ ਬਾਣੀ। ਤੁਸੀਂ ਵੇਖੋ, ਇੱਕ ਆਮ ਬੰਦਾ ਉਹ ਮਾਮੂਲੀ ਮਾਮੂਲੀ ਗੱਲ ਤੇ ਵਹਿਮ ਭਰਮ ਕਰੇਗਾ, ਪਰ ਜਿਹੜਾ ਬਾਣੀ ਦੇ ਸ਼ਬਦ ਦੇ ਸੰਪਰਕ ਵਿੱਚ ਆ ਗਿਆ ਉਹ ਨਹੀਂ ਕਰਦਾ। ਕਾਰਨ ਕੀ ਹੈ? ਇਹੀ ਹੈ ਵੀ ਉਹਦੇ ਕੋਲ ਗੁਰੂ ਸ਼ਬਦ ਦਾ ਲੰਗਰ ਉਹਦੀ ਆਤਮਾ ਨੇ ਛਕਿਆ, ਉਹ ਨਹੀਂ ਡਰਦਾ। ਆਮ ਬੰਦਾ ਬਿੱਲੀ ਵੀ ਅੱਗੋਂ ਲੰਘ ਜੇ ਤੇ ਤਾਂ ਘਰ ਨੂੰ ਮੁੜ ਆਉਂਦਾ। ਕਾਰਨ ਡਰ ਗਿਆ ਨਾ, ਆਤਮਾ ਕਮਜ਼ੋਰ ਆ। ਤੋ ਇਸ ਲਈ ਗੁਰੂ ਸੰਗਤ ਵਿੱਚ ਆਉਣ ਦਾ ਜਿਹੜਾ ਪਿਆਰ ਵਾਲਿਓ ਪ੍ਰਯੋਜਨ ਹੁੰਦਾ ਆ ਨਾ, ਉਹ ਇਹ ਹੀ ਹੈ ਵੀ ਅਸੀਂ ਗੁਰੂ ਦਾ ਬਚਨ, ਗੁਰੂ ਦਾ ਸ਼ਬਦ ਕੋਈ ਚੰਦ ਮਿੰਟ ਬੈਠ ਕੇ ਕੋਈ ਨਾ ਕੋਈ ਗੁਰੂ ਦੀ ਵਿਚਾਰ ਜਾਂਦਿਆਂ ਘਰ ਨੂੰ ਅਸੀਂ ਧਿਆਨ ਮਾਰ ਕੇ ਆਪਣੇ ਆਪ ਨੂੰ ਪੁੱਛੀਏ ਵੀ ਕੋਈ ਇੱਕ ਅੱਧਾ ਬਚਨ ਗੁਰੂ ਦਾ ਕੋਈ ਸੁਣਦਿਆਂ ਪੱਲੇ ਪਿਆ ਹੈ? ਜੇ ਤਾਂ ਅੰਦਰੋਂ ਆਵਾਜ਼ ਆਵੇ ਵੀ ਇੱਕ ਅੱਧੀ ਗੱਲ ਸੁਣਦਿਆਂ ਸੁਣਦਿਆਂ ਸਮਝ ਪਈ ਆ, ਤੇ ਫਿਰ ਸਮਝੋ ਵੀ ਗੱਲ ਬਣੇਗੀ। ਤੇ ਜੇ ਵਾਪਸ ਮੁੜਦਿਆਂ ਪਤਾ ਹੀ ਨਾ ਚੱਲੇ ਵੀ ਗੁਰੂ ਸਾਹਿਬ ਦੀ ਬਾਣੀ ਦਾ ਕੀਰਤਨ ਕਿਹੜੇ ਸ਼ਬਦ ਦਾ ਹੋ ਰਿਹਾ ਸੀ, ਵਿਚਾਰ ਕਿੱਦਾਂ ਦੀ ਹੋ ਰਹੀ ਸੀ, ਇਹ ਪਤਾ ਹੀ ਕੋਈ ਨਹੀਂ। ਤੇ ਨਿਆਣਾ ਸਕੂਲ ਜਾਏ, ਮੋਟੀਆਂ ਫੀਸਾਂ ਖਰਚੀਏ, ਤੇ ਉਹ ਸ਼ਾਮ ਨੂੰ ਜਦੋਂ ਘਰ ਆਵੇ ਤੇ ਆਪਾਂ ਪੁੱਛਦੇ ਆ ਨਾ, ਸਾਰੇ ਚਿੰਤਾ ਹੁੰਦੀ ਆ ਵੀ ਪੁੱਤਰ ਅੱਜ ਕੀ ਪੜ੍ਹਾਇਆ ਮਾਸਟਰਾਂ ਨੇ, ਕੀ ਤੈਨੂੰ ਦੱਸਿਆ ਆ? ਉਹ ਕਹੇ ਵੀ ਮੈਨੂੰ ਤਾਂ ਪਤਾ ਹੀ ਨਹੀਂ। ਤੇ ਫਿਰ ਚਿੰਤਾ ਵੱਧ ਜਾਂਦੀ ਹੈ ਨਾ ਵੀ ਨੁਕਸ ਕਿੱਥੇ ਆ ਵੀ। ਤੋ ਇਹ ਜਿਹੜਾ ਘਰਾਂ ਤੋਂ ਪਿਆਰ ਵਾਲਿਓ ਗੁਰਦੁਆਰਾ ਸਾਹਿਬ ਆਉਣਾ ਹੈ, ਸੰਗਤ ਵਿੱਚ ਬੈਠਣਾ ਆ, ਇਹ ਵੀ ਪ੍ਰੋਸੈਸ ਗੁਰੂ ਬਾਬਾ ਜੀ ਕਹਿੰਦੇ ਸਾਤ ਸਤ ਸੰਗਤ ਚਟਸਾਲ ਹੈ। ਚਟਸਾਲ ਕਿਹਨੂੰ ਕਹਿੰਦੇ? ਜਿਹਨੂੰ ਅੱਜ ਕੱਲ੍ਹ ਤੁਸੀਂ ਇੱਥੇ ਸਕੂਲ, ਯੂਨੀਵਰਸਿਟੀ, ਕਾਲਜ ਕਹਿੰਦੇ। ਇਹ ਇਹ ਗੁਰੂ ਦਾ ਸਕੂਲ ਹੈ, ਸੰਗਤ ਰੂਪ ਸਕੂਲ। ਸਤਿਗੁਰੂ ਸਾਡੇ ਅਧਿਆਪਕ ਨੇ। ਘਰ ਤੋਂ ਗੁਰਦੁਆਰੇ ਆਉਣ ਦਾ ਪ੍ਰਯੋਜਨ ਗੁਰੂ ਦਾ ਉਪਦੇਸ਼ ਆ। ਇਸ ਲਈ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਥੋੜ੍ਹਾ ਬਹੁਤਾ ਕੋਈ ਗੁਰੂ ਦਾ ਉਪਦੇਸ਼ ਬਚਨ ਬੈਠ ਕੇ ਇਕਾਗਰ ਚਿੱਤ ਹੋ ਕੇ ਅਸੀਂ ਸੁਣੀਏ, ਕਿਉਂਕਿ ਜਿਹੜੀ ਗੱਲ ਸੁਣਾਂਗੇ ਨਾ ਤੇ ਉਹਨੂੰ ਫਿਰ ਪ੍ਰੈਕਟੀਕਲ ਕਰਨਾ ਬੜਾ ਸੌਖਾ ਹੋ ਜਾਂਦਾ ਹੈ। ਕਿਉਂਕਿ ਦੋ ਚੀਜ਼ਾਂ ਨੇ ਨਾ, ਇੱਕ ਥਿਊਰੀ ਹੈ ਤੇ ਇੱਕ ਪ੍ਰੈਕਟੀਕਲ ਹੈ। ਜੇ ਮੈਨੂੰ ਥਿਊਰੀ ਨਾ ਸਮਝ ਆਏਗੀ ਤੇ ਮੈਂ ਪ੍ਰੈਕਟੀਕਲ ਕੀ ਕਰ ਲਾਂਗਾ?